ਇੱਥੇ ਬਣਾ ਦਊ ਕੋਈ ਸੋਹਣਾ।
ਹਾਂ, ਬਣ ਬਣਾ ਮੈਂ ਮੈਂ ਆਪੀ ਤੇਰੇ ਬੰਬ ਤੇਰਾ ਇੰਡੀਆ ਕਰਕੇ ਤੋਰੂੰਗਾ, ਬਾਪੀ ਤੇਰਾ ਬਣ ਬਣਾ ਕੇ ਤੋਰੂ ਸਿੰਘ।
ਆ ਜਾਲੀ ਬਣ ਜਾਣਾ ਸਭ ਬਣ ਜਾਣਾ, ਬਣ ਜਾਣਾ। ਇਦਾਂ ਜਾਲੀ ਜੀ ਲਾ ਦੇ।
ਭਲਾ ਫੜ, ਕਿੰਨੇ ਕਿ ਤੂੰ ਕਿੰਨੇ ਮੰਗੇ ਦੀ?
ਆਜੋ ਅੰਦਰ ਆਜੋ ਬਾਬਾ ਜੀ। ਹਾਂਜੀ, ਸਤਾਰਾਂ ਮੰਗਿਆ ਜੀ।
ਕਿੰਨੇ ਮੰਗੇ ਦੀ? ਸਤਾਰਾਂ ਬਾਹਲਾ ਯਾਰ।
ਬਾਲਾ ਘੱਟ ਦੇ ਦੇ ਚਾਚਾ, ਪਹਿਲਾਂ ਤਾਂ ਵੀਹ ਮੰਗਦੇ ਤੇ ਤਿੰਨ ਤਾਂ ਮੈਂ ਆਪਣੇ ਆਪੇ ਟੁੱਟ ਗਿਆ ਤਿੰਨ ਟੁੱਟੇ ਬਿਨਾ।
ਲੈ ਫੜ, ਦਸ ਹਜ਼ਾਰ ਦੇ।
ਆਹੋ।
ਨਾ, ਇਹ ਤੇ ਵੱਧ ਤਾਂ ਲੱਗੇ ਹੋਏ ਆ ਜੀ,
ਕ- ਕਿੰਨੇ ਲੱਗੇ ਨੇ?
ਕਿੰਨੇ ਲੱਗੇ ਆ?
ਵੱਧ ਲੱਗੇ ਹੋਏ, ਵੱਧ ਲੱਗੇ ਹੋਏ ਆ ਚਾਚਾ।
ਸੱਚੀ ਗੱਲ ਦੱਸੀ, ਕਿੰਨੇ ਲੱਗੇ ਨੇ ਇਮਾਨਦਾਰ ਦੇ? ਦੱਸ, ਦੱਸੀ ਕਾ ਦੱਸੀ ਕਾ।
ਉਹ ਭਾਨੂੰ ਆਪਾਂ ਦੇਣੇ ਨਹੀਂ ਬਾਰਾਂ ਹਜ਼ਾਰ ਰੁਪਏ।
ਉਹ ਖੜਤਾ ਯਾਰ ਤੂੰ।
ਕਾਲੇ ਨੇ ਲਾਇਆ ਦੰਦਰਾਲੇ ਵਾਲੇ ਨੇ ਸੱਤ ਛੇ ਸੱਤ ਬੱਚਿਆਂ ਨਾਲ ਬਾਰਾਂ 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 ਹਜ਼ਾਰ ਨੂੰ ਪਾਏ ਤੇ ਇਹ ਆਪਾਂ ਨੇ ਬਾਰਾਂ ਨੂੰ ਦੇਣੇ ਨੇ।
ਕਿੰਨੇ ਕਿੰਨੇ? ਇਹਦਾ ਕਿੰਨੇ ਕੱਲਾ ਵਿਚਾਰੇ ਇੱਕ ਲੈਣਾ ਯਾਰ।
ਨਾ ਲੈ ਜਾ, ਇੱਕ ਲੈ ਜਾ, ਕੋਈ ਚੱਕਰ ਨਹੀਂ।
ਰੇਟ ਬੋਲ ਕੇ ਦੋ ਮਿੰਟ ਯਾਰ, ਹੋਰ ਕਾਰੋਬਾਰ ਦੀ ਗੱਲ ਚੱਲਦੀ ਆ।
ਇਹਨੂੰ ਬੰਦ ਕਰ ਯਾਰ।
ਉਹ
ਬੰਦ ਕਰ ਦੇ ਬਾਈ।
ਫਿਰ ਦਸ ਰੁਪਏ ਕਿੰਨੇ ਦਾ ਕਹਿੰਦਾ ਤੂੰ?
ਦੱਸ ਚਾਚਾ,
ਸਹੀ ਗੱਲ ਹੈ।
ਸਾਢੇ ਬਾਰਾਂ ਹਜ਼ਾਰ ਰੁਪਏ ਦਾ ਬੰਦੇ ਦੰਦੇ ਤੇ
ਉਹ ਹੱਥ ਕਰ ਯਾਰ, ਸਾਡੇ ਬਾਰਾਂ ਦਿੰਦੇ ਨੀ। ਝੂਠਾ ਵੱਢੀ ਤੇਰੇ ਪੱਗ ਤੇਰੇ ਪੱਗ ਬੰਨੀ ਹੋਈ ਐ,
ਬਾਰਾਂ ਬਾਰਾਂ ਦਿੱਤਾ, ਪਰ ਬਾਰਾਂ ਬਾਰਾਂ ਹਜ਼ਾਰ ਰੁਪਏ ਕਾਲੇ ਹੁਣੀ ਦੰਦਰਾਲੇ ਵਾਲੇ ਲਾਉਂਦੇ ਤੇ।
ਤੇਰੇ ਪੱਗ ਬੰਨੀ ਐ, ਝੂਠ ਨਾ ਵੱਢੀ।
ਉਹ ਕਾਲੇ ਨੂੰ ਮਾਰ, ਕਾਲੇ ਨੂੰ ਮਾਰ।
ਉਹ ਖੜ ਜਾ, ਉਹ ਕਾਲੇ ਨੂੰ ਕਿਉਂ ਪੁੱਛਣਾ ਯਾਰ?
ਤੇ ਭਰੋਸਾ ਯਾਰ।
ਹੁਣ ਕਾਲੇ ਨੂੰ ਤੇਰੇ ਭਰੋਸਾ ਮੈਨੂੰ ਯਾਰ,
ਹਾਂ,
ਮੇਰੇ ਤੇ ਭਰੋਸਾ ਨਾ ਕਰ, ਕਾਲੇ ਨੂੰ ਪੁੱਛ ਲਾ।
ਤੇਰੇ ਭਰੋਸਾ ਮੈਨੂੰ। ਫੜ ਇਹਨੂੰ, ਬੰਦ ਕਰ ਯਾਰ, ਭੈਣ ਦੀ
ਇੱਕ
ਅਗਲਾ ਕਹੂ ਮੇਰਾ ਰੇਟ ਕਿਉਂ
ਕਬਾਲ।
ਮਿੰਟ, ਇੱਕ ਮਿੰਟ।
ਨਹੀਂ।